ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਆ ਨਾ, ਗੱਲ ਦੀ ਸਹੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਆ ਕਿ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਬਾਰੇ। ਸੁਖਮਨੀ ਸਾਹਿਬ ਜੀ ਦੀ ਬਾਣੀ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਬਖਸ਼ਿਸ਼ ਆ। ਮੇਰੇ ਪੰਜਵੇਂ ਪਾਤਸ਼ਾਹ ਨੇ ਇਸ ਬਾਣੀ ਦੇ ਰਾਹੀਂ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਿਆ ਹੈ। ਜੇਕਰ ਆਪਾਂ ਰੋਜ਼ ਇਸ ਬਾਣੀ ਦੇ ਪਾਠ ਨੂੰ ਧਿਆਨ ਦੇ ਨਾਲ ਪੜ੍ਹੀਏ, ਸਮਝ ਸਮਝ ਕੇ ਪੜ੍ਹੀਏ, ਤਾਂ ਸਾਡੀ ਜ਼ਿੰਦਗੀ ਦੇ ਕਈ ਦੁੱਖ ਤਕਲੀਫਾਂ ਦੂਰ ਹੋ ਸਕਦੀਆਂ ਨੇ। ਪਰ ਆਪਾਂ ਕੀ ਕਰਦੇ ਹਾਂ? ਆਪਾਂ ਰੋਜ਼-ਰੋਜ਼ ਗੁਰਬਾਣੀ ਦਾ ਪਾਠ ਕਰਦੇ ਹਾਂ, ਪਰ ਕਾਹਲੀ ਕਾਹਲੀ ਦੇ ਨਾਲ ਪੜ੍ਹ ਲੈਂਦੇ ਹਾਂ, ਸਮਝ ਹੀ ਨਹੀਂ ਲੈਂਦੇ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਕੀ ਸਮਝਾ ਰਹੇ ਨੇ। ਪਰ ਜੇ ਆਪਾਂ ਥੋੜ੍ਹਾ ਜਿਹਾ ਧਿਆਨ ਦੇ ਨਾਲ ਪੜ੍ਹੀਏ, ਠਹਿਰਾ ਕੇ ਪੜ੍ਹੀਏ, ਤਾਂ ਸਾਨੂੰ ਇਕੱਲੇ ਇਕੱਲੇ ਸ਼ਬਦ ਦੀ ਸਮਝ ਆਉਂਦੀ ਆ। ਕਈ ਸ਼ਬਦ, ਕਈ ਪੰਕਤੀਆਂ ਦੇ ਵਿੱਚ ਇੰਨੀਆਂ ਸਰਲ, ਇੰਨੀਆਂ ਸੌਖੀਆਂ ਨੇ ਕਿ ਉਹ ਇੱਕ ਵਾਰ ਪੜ੍ਹਨ ਦੇ ਵਿੱਚ ਹੀ ਸਾਨੂੰ ਸਭ ਕੁਝ ਸਮਝ ਆ ਜਾਂਦੀ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਕੀ ਸਮਝਾ ਰਹੇ ਨੇ, ਕੀ ਗਿਆਨ ਦੇ ਰਹੇ ਨੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸੁਖਮਨੀ ਸਾਹਿਬ ਜੀ ਦੀ ਇੱਕੋ ਪੰਕਤੀ ਬਾਰੇ ਗੱਲ ਕਰਨੀ ਹੈ, ਜਿਸ ਪੰਕਤੀ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਸਾਡੀਆਂ ਸਾਰੀਆਂ ਦੁੱਖ ਤਕਲੀਫਾਂ ਦੇ ਹੱਲ ਦੱਸ ਦਿੱਤੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਬਾਣੀ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਵਿੱਚ ਇੱਕ ਪੰਕਤੀ ਦਾ ਜ਼ਿਕਰ ਆਇਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਉਸ ਪੰਕਤੀ ਦੇ ਰਾਹੀਂ ਬੜਾ ਵੱਡਾ ਗਿਆਨ ਦਿੱਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਕਿਉਂਕਿ ਸਾਰੀ ਖੇਡ ਤਾਂ ਇਸ ਮਨ ਦੀ ਆ। ਮਨ ਕਰਕੇ ਹੀ ਸਾਡੇ ਮਾੜੇ ਕਰਮ ਬਣਦੇ ਆ ਅਤੇ ਮਨ ਕਰਕੇ ਹੀ ਚੰਗੇ। ਪਰ ਅਸੀਂ ਕਹਿ ਦਿੰਦੇ ਆ ਸਾਡਾ ਤਾਂ ਸਾਡੇ ਮਨ ਦੇ ਉੱਤੇ ਵੱਸ ਨਹੀਂ ਆ, ਕਾਬੂ ਨਹੀਂ ਆ, ਕੰਟਰੋਲ ਨਹੀਂ ਆ। ਇਸੇ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਹਿ ਦਿੱਤਾ ਕਿ ਮਨੁੱਖਾ, ਤੈਨੂੰ ਆਪਣੇ ਮਨ ਦੀ ਚਿੰਤਾ ਕਰਨ ਦੀ ਲੋੜ ਹੀ ਨਹੀਂ। ਤੂੰ ਆਪਣਾ ਮਨ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਭੇਟ ਕਰ ਦੇ, ਮਨ ਗੁਰੂ ਨੂੰ ਵੇਚ ਦੇ, ਫਿਰ ਇਹਦੀ ਫਿਕਰ, ਇਹਦੀ ਚਿੰਤਾ, ਇਹਦੀ ਵਾਗਡੋਰ ਸਤਿਗੁਰੂ ਸੱਚੇ ਪਾਤਸ਼ਾਹ ਦੇ ਹੱਥ ਵਿੱਚ ਹੋਵੇਗੀ। ਕਿਉਂਕਿ ਜਿਹੜੀ ਚੀਜ਼ ਆਪਾਂ ਵੇਚ ਦਈਏ ਉਹਦੇ ਉੱਤੇ ਸਾਡਾ ਹੱਕ ਨਹੀਂ ਰਹਿੰਦਾ, ਉਸ ਚੀਜ਼ ਦੇ ਉੱਤੇ ਖਰੀਦਣ ਵਾਲੇ ਦਾ ਹੱਕ ਹੋ ਜਾਂਦਾ ਹੈ। ਜਿਵੇਂ ਮੰਨ ਲਓ ਕਿ ਕਿਸੇ ਨੇ ਆਪਣੀ ਜ਼ਮੀਨ ਕਿਸੇ ਨੂੰ ਵੇਚ ਦਿੱਤੀ, ਤਾਂ ਵੇਚਦਿਆਂ ਸਾਰ ਵੇਚਣ ਵਾਲੇ ਦਾ ਹੱਕ ਖਤਮ ਹੋ ਗਿਆ।
ਹੱਕ ਸ਼ੁਰੂ ਹੋ ਜਾਂਦਾ ਹੈ ਖਰੀਦਣ ਵਾਲੇ ਦਾ। ਉਹ ਖਰੀਦਣ ਵਾਲਾ ਬੰਦਾ ਉਸ ਜ਼ਮੀਨ ਦਾ ਜੋ ਮਰਜ਼ੀ ਕਰੇ, ਵੇਚਣ ਵਾਲਾ ਉਹਨੂੰ ਰੋਕ ਨਹੀਂ ਸਕਦਾ। ਉਸੇ ਤਰ੍ਹਾਂ ਜੇ ਕੋਈ ਆਪਣਾ ਘਰ ਵੇਚ ਦੇਵੇ ਤਾਂ ਵੇਚਣ ਤੋਂ ਬਾਅਦ ਉਸ ਘਰ ਦੇ ਉੱਤੇ ਵੇਚਣ ਵਾਲੇ ਦਾ ਹੱਕ ਨਹੀਂ ਰਹੇਗਾ, ਖਰੀਦਣ ਵਾਲੇ ਦਾ ਹੋ ਜਾਵੇਗਾ। ਉਹ ਉਹਦੇ ਵਿੱਚ ਰਵੇ ਚਾਹੇ ਨਾ ਰਵੇ, ਭਾਵੇਂ ਉਸ ਮਕਾਨ ਨੂੰ ਤਾਲਾ ਲਾ ਦੇਵੇ, ਭਾਵੇਂ ਖੁੱਲ੍ਹਾ ਛੱਡ ਜਾਵੇ, ਉਹ ਖਰੀਦਣ ਵਾਲੇ ਦਾ ਹੱਕ ਆ। ਖਰੀਦਣ ਵਾਲਾ ਉਹਦੇ ਨਾਲ ਜੋ ਮਰਜ਼ੀ ਕਰ ਸਕਦਾ ਹੈ। ਤੇ ਇੱਥੇ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਹੀ ਗੱਲ ਤਾਂ ਸਾਨੂੰ ਸਮਝਾ ਰਹੇ ਨੇ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਕਿ ਮਨੁੱਖਾ, ਜੇ ਤੂੰ ਵੀ ਆਪਣੇ ਮਨ ਕਰਕੇ ਦੁਖੀ ਆ ਤਾਂ ਆਪਣਾ ਮਨ guru ਨੂੰ ਭੇਟ ਕਰ ਦੇ, ਤੇਰੀ ਸਾਰੀ ਚਿੰਤਾ, ਸਾਰੀ ਪਰੇਸ਼ਾਨੀ ਮੁੱਕ ਜਾਵੇਗੀ। ਅਤੇ ਮਨ ਆਪਾਂ ਆਪਣੇ guru ਅੱਗੇ ਭੇਟ ਕਿੰਜ ਕਰਨਾ ਹੈ? ਮਨ ਭੇਟ ਕਰਨਾ ਹੈ ਆਪਣੇ ਮਨ ਨੂੰ guru ਚਰਨਾਂ ਦੇ ਨਾਲ ਲਾ ਕੇ, ਜੋ ਗੁਰੂ ਸਾਹਿਬ ਜੀ ਦਾ ਉਪਦੇਸ਼ ਆ, ਜੋ ਵੀ ਗੁਰੂ ਸਾਹਿਬ ਜੀ ਦੀਆਂ ਸਿੱਖਿਆਵਾਂ ਨੇ, ਉਹਨਾਂ ਦੇ ਅਨੁਸਾਰ ਚੱਲਣਾ। ਆਪਣੀ ਮੱਤ, ਆਪਣੀ ਸਿਆਣਪ, ਆਪਣੀ ਚਤੁਰਾਈ ਨੂੰ ਛੱਡ ਕੇ ਆਪਣੇ guru ਦੇ ਅਨੁਸਾਰ ਚੱਲਣਾ, ਇਮਾਨਦਾਰੀ ਦੇ ਨਾਲ guru ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲਣਾ, ਤਾਂ ਗੁਰੂ ਸਾਹਿਬ ਜੀ ਸਦਾ ਹੀ ਸਾਡੇ ਉੱਤੇ ਮਿਹਰਬਾਨ ਨੇ। guru ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਅੱਜ ਤੱਕ ਜਿੰਨੇ ਆਪਣਾ ਮਨ guru ਨੂੰ ਭੇਟ ਕਰ ਦਿੱਤਾ, guru ਸਾਹਿਬ ਜੀ ਵੀ ਉਸ ਮਨੁੱਖ ਦੇ ਸਿਰ ਦੇ ਉੱਤੇ ਦੋਵੇਂ ਹੱਥ ਰੱਖ ਦਿੰਦੇ ਨੇ। ਭਾਈ ਲਹਿਣਾ ਜੀ ਨੇ ਆਪਣਾ ਮਨ guru ਅੱਗੇ ਭੇਟ ਕੀਤਾ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਭਾਈ ਲਹਿਣਾ ਜੀ ਨੂੰ ਆਪਣੇ guru ਘਰ ਦਾ ਵਾਰਸ ਚੁਣ ਲਿਆ। ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਦੇਵ ਜੀ ਬਣਾ ਕੇ ਪਾਤਸ਼ਾਹੀ ਬਖਸ਼ ਦਿੱਤੀ। ਗੁਰੂ ਅਮਰਦਾਸ ਪਾਤਸ਼ਾਹ ਨੇ ਆਪਣਾ ਮਨ ਗੁਰੂ ਅੰਗਦ ਦੇਵ ਜੀ ਨੂੰ ਭੇਟ ਕੀਤਾ। ਸਭ ਤੋਂ ਵੱਡੀ ਉਦਾਹਰਨ ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ। ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਮਾਤਾ ਪਿਤਾ ਬਚਪਨ ਵਿੱਚ ਹੀ ਅਕਾਲ ਚਲਾਣਾ ਕਰ ਗਏ ਸਨ। ਲੋਕ ਯਤੀਮ ਕਹਿੰਦੇ ਸਨ, ਅਨਾਥ ਕਹਿੰਦੇ ਸੀ। ਸਤਿਗੁਰ ਸੱਚੇ ਪਾਤਸ਼ਾਹ ਦੇ ਮਾਤਾ ਪਿਤਾ ਦੇ ਅਕਾਲ ਚਲਾਣੇ ਤੋਂ ਬਾਅਦ ਸਤਿਗੁਰੂ ਸੱਚੇ ਪਾਤਸ਼ਾਹ ਦੀ ਨਾਨੀ ਜੀ ਇਹਨਾਂ ਨੂੰ ਆਪਣੇ ਨਾਲ ਲੈ ਗਏ। ਸਤਿਗੁਰ ਸੱਚੇ ਪਾਤਸ਼ਾਹ ਆਪਣੇ ਨਾਨਕੇ ਪਿੰਡ ਦੇ ਵਿੱਚ ਰਹੇ, ਘੁੰਗਣੀਆਂ ਵੇਚ ਕੇ ਗੁਜ਼ਾਰਾ ਕੀਤਾ। ਪਰ ਜਦੋਂ ਹੀ ਗੁਰੂ ਅਮਰਦਾਸ ਪਾਤਸ਼ਾਹ ਨੂੰ ਮਿਲੇ, ਜਦੋਂ ਆਪਣਾ ਮਨ guru ਅੱਗੇ ਭੇਟ ਕਰ ਦਿੱਤਾ, guru ਨੇ ਵੀ ਕਿਰਪਾ ਐਸੀ ਕੀਤੀ ਕਿ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਵਾਰਸ ਬਣਾ ਲਿਆ। ਜਿਸ ਬੱਚੇ ਨੂੰ ਲੋਕ ਯਤੀਮ ਕਹਿੰਦੇ ਸਨ, ਅਨਾਥ ਕਹਿੰਦੇ ਸੀ, ਉਸੇ ਸਤਿਗੁਰ ਸੱਚੇ ਪਾਤਸ਼ਾਹ ਦੇ ਦਰ ਦੇ ਉੱਤੇ ਅੱਜ ਕਈ ਅਨਾਥ, ਕਈ ਬੇਸਹਾਰਿਆਂ ਨੂੰ ਸਹਾਰੇ ਮਿਲਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਦੇ ਦਰ ਦੇ ਉੱਤੇ ਕੋਈ ਵੀ ਨਿਮਾਣਾ ਹੋ ਕੇ ਸੱਚੇ ਮਨੋਂ ਢਹਿ ਪਵੇ, ਸਤਿਗੁਰ ਸੱਚੇ ਪਾਤਸ਼ਾਹ ਉਸ ਮਨੁੱਖ ਦੇ ਉੱਤੇ ਸਦਾ ਹੀ ਮਿਹਰਬਾਨ ਨੇ। ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਦਰ ਸੱਚਖੰਡ ਹਰਿਮੰਦਰ ਸਾਹਿਬ। ਲੋਕ ਰੋਂਦੇ ਹੋਏ ਜਾਂਦੇ ਨੇ ਤੇ ਹੱਸਦੇ ਹੋਏ ਆਉਂਦੇ ਨੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਉੱਥੇ ਪ੍ਰਤੱਖ ਵਰਤ ਰਹੇ ਨੇ। ਕੋਈ ਨਿਮਾਣਾ ਹੋ ਕੇ ਸੱਚੇ ਮਨੋਂ ਅਰਦਾਸ ਬੇਨਤੀ ਕਰਕੇ ਤਾਂ ਦੇਖੇ, ਸਤਿਗੁਰ ਸੱਚੇ ਪਾਤਸ਼ਾਹ ਦੋਵਾਂ ਹੱਥਾਂ ਦੇ ਨਾਲ ਉਸ ਮਨੁੱਖ ਦੀ ਝੋਲੀ ਨੂੰ ਭਰ ਦਿੰਦੇ ਨੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਸਤਿਗੁਰ ਸੱਚੇ ਪਾਤਸ਼ਾਹ ਬਾਦਸ਼ਾਹਾਂ ਦੇ ਬਾਦਸ਼ਾਹ, ਦੀਨ ਦੁਨੀਆ ਦੇ ਮਾਲਕ, ਇਹ ਰਿੱਧੀਆਂ ਸਿੱਧੀਆਂ, ਧਨ ਦੌਲਤ ਸ਼ੋਹਰਤ, ਸਾਰੇ ਸੁੱਖ ਪਦਾਰਥ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਹੱਥ ਜੋੜ ਕੇ ਖੜੇ ਰਹਿੰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਦਿਆਲਤਾ ਦੇ ਘਰ ਦੇ ਵਿੱਚ ਆਉਂਦੇ ਨੇ ਤਾਂ ਬਖਸ਼ਿਸ਼ ਦੇ ਖਾਤੇ ਖੋਲ੍ਹ ਦਿੰਦੇ ਨੇ, ਫਿਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਪਰ ਦਿਆਲਤਾ ਦੇ ਘਰ ਦੇ ਵਿੱਚ ਆਉਂਦੇ ਕਦੋਂ ਨੇ? ਕਿੰਨਾ ਮਨੁੱਖਾਂ ਦੇ ਉੱਤੇ ਤਰਸ ਦਇਆ ਕਰਦੇ ਨੇ, ਉਹਨਾਂ ਤੇ ਜੋ ਮਨ ਕਰਕੇ ਗੁਰੂ ਦੇ ਨਾਲ ਜੁੜ ਗਏ ਨੇ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰਨ, ਅਸੀਂ ਵੀ ਮਨ ਕਰਕੇ ਆਪਣੇ ਗੁਰੂ ਦੇ ਹੋ ਜਾਈਏ, ਆਪਣਾ ਮਨ ਗੁਰੂ ਚਰਨਾਂ ਅੱਗੇ ਭੇਟ ਕਰੀਏ, ਗੁਰੂ ਚਰਨਾਂ ਦੇ ਨਾਲ ਆਪਣੇ ਮਨ ਨੂੰ ਜੋੜੀਏ। ਤਨ ਕਰਕੇ ਤਾਂ ਆਪਾਂ ਰੋਜ਼ ਗੁਰੂ ਘਰੇ ਜਾਂਦੇ ਹਾਂ, ਕਿਤੇ ਮਨ ਕਰਕੇ ਜਾ ਕੇ ਵੇਖੀਏ। ਤਨ ਕਰਕੇ ਸੇਵਾ ਕਰਦੇ ਹਾਂ, ਤਨ ਕਰਕੇ ਗੁਰਬਾਣੀ ਦਾ ਪਾਠ ਕਰਦੇ ਹਾਂ, ਪਰ ਜਿਸ ਦਿਨ ਮਨ ਕਰਕੇ ਗੁਰੂ ਦੇ ਨਾਲ ਜੁੜ ਗਏ, ਫਿਰ ਸਾਡੀ ਫਿਕਰ ਚਿੰਤਾ ਸਤਿਗੁਰ ਸੱਚੇ ਪਾਤਸ਼ਾਹ ਨੂੰ ਹੋਵੇਗੀ। ਤਾਂ ਆਪਣੀਆਂ ਚੁਸਤ ਚਲਾਕੀਆਂ ਛੱਡ ਕੇ ਨਿਮਾਣੇ ਹੋ ਕੇ ਗੁਰੂ ਅੱਗੇ ਢਹਿ ਪੈਣਾ ਹੈ, ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਆ ਵੀ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੋ, ਕਿਰਪਾ ਕਰੋ। ਗੁਰੂ ਦੇ ਗਿਆਨ ਨੂੰ ਸੁਣ ਕੇ ਸਮਝਣਾ ਹੈ।